ਤੁਸੀਂ ਜੁੜੇ ਹੋ Now Punjab ਨਾਲ, ਮਹਿੰਦਰ ਸ਼ਰਮਾ। ਬਠਿੰਡਾ ਦੇ ਡੀਸੀ ਦਫ਼ਤਰ ਖੜੇ ਹਾਂ ਅਸੀਂ, ਜਿੱਥੇ ਪਿੰਡ ਕੋਟ ਸ਼ਮੀਰ ਦੀ ਪੰਚਾਇਤ ਪਹੁੰਚੀ ਹੋਈ ਹੈ ਤੇ ਗ੍ਰਾਮ ਪੰਚਾਇਤ ਨੂੰ ਚੱਲਦਾ ਕਰਨ ਵਾਸਤੇ ਇਹ ਇਕੱਠੇ ਹੋਏ ਆ। ਬਾਕੀ ਸਾਰੀ ਗੱਲਬਾਤ ਕਰਦੇ ਹਾਂ ਅਸੀਂ, ਪੂਰਾ ਮਾਮਲਾ ਕੀ ਆ। ਤੇ ਸਾਡੇ ਨਾਲ ਕੋਟ ਸ਼ਮੀਰ ਦੇ ਵਾਸੀ ਆ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜਗਜੀਤ ਸਿੰਘ ਜੀ, ਕੋਟ ਸ਼ਮੀਰ।
ਕੀ ਤਾਂ ਅੱਜ ਇਕੱਠੇ ਹੋਏ ਆ ਤੁਸੀਂ? ਪਹਿਲਾਂ ਤਾਂ ਡੀਸੀ ਦਫ਼ਤਰ ਗਏ ਹੋ।
ਹਾਂਜੀ, ਅਸੀਂ ਅੱਜ ਡੀਸੀ ਸਾਹਿਬ ਨੂੰ ਮਨੋਰੰਜਨ ਦੇ ਕੇ ਆਏ ਜੀ।
ਪੱਤਰ ਦੇ ਵਿੱਚ?
ਸਾਡੇ ਮੰਗ ਪੱਤਰ ਦੇ ਵਿੱਚ ਇਹ ਲਿਖਿਆ ਹੋਇਆ ਜੀ, ਮੌਜੂਦਾ ਸਾਡੇ ਨਗਰ ਪੰਚਾਇਤ ਹੈ ਜੀ, ਨਗਰ ਪੰਚਾਇਤ ਨੂੰ ਤੁੜਾਉਣ ਸੰਬੰਧੀ ਅਸੀਂ ਗ੍ਰਾਮ ਪੰਚਾਇਤ ਚਾਹੁੰਦੇ ਹਾਂ ਜੀ।
ਗ੍ਰਾਮ ਪੰਚਾਇਤ ਚਾਹੁੰਦੇ ਹੋ ਤੁਸੀਂ?
ਹਾਂਜੀ।
ਠੀਕ ਹੈ, ਨਗਰ ਪੰਚਾਇਤ ਕੀ ਕਾਰਨ ਕਿਉਂ?
ਨਹੀਂ ਹੈ। ਨਗਰ ਪੰਚਾਇਤ ਦੇ ਦੁੱਖ ਹੀ ਦੁੱਖ ਹੈ ਜੀ। ਨਗਰ ਪੰਚਾਇਤ ਨਗਰ ਨਿਵਾਸੀ ਨਹੀਂ ਚਾਹੁੰਦੇ।
ਦੱਸ ਦਿਓ ਦੋ।
ਦੁੱਖ ਸਾਡੇ ਬਹੁਤ ਵੱਡੇ ਹੈ ਜੀ, ਕਿਉਂਕਿ ਅਸੀਂ ਜੇਕਰ ਖੁਰਲੀ ਵੀ ਬਣਾਉਣੇ ਆ, ਕੁਝ ਵੀ ਬਣਾਉਣੇ ਆ, ਤੇ ਸਾਨੂੰ ਫਰਲਾ ਆ ਜਾਂਦਾ ਹੈ ਵੀ ਟੈਕਸ ਭਰੋ ਜੀ। ਦੂਜੇ ਨੰਬਰ ਤੇ ਦੂਜਾ ਨੰਬਰ ਸਾਨੂੰ ਜੀ ਜਿਹੜੇ ਮਤਲਬ ਮਦੋਲਿਆ ਸਕੂਲ 'ਚ ਤੇ ਰਜਿੰਦਰਾ ਕਾਲਜ ਦੇ ਵਿੱਚ 7 ਤੋਂ 10% ਜਿਹੜਾ ਕੋਟਾ ਹੁੰਦਾ ਸਾਡੇ ਬੱਚਿਆਂ ਲਈ ਘੱਟ ਨੰਬਰਾਂ ਦਾ ਐਡਮਿਸ਼ਨ ਦਾ, ਸਾਡੇ ਬੱਚੇ ਨਲਾਇਕ ਹੋ ਜਾਣਗੇ, ਉਹ ਖਤਮ ਹੁੰਦਾ ਜੀ, ਸਾਡਾ ਉਹ ਕੋਟਾ ਖਤਮ ਹੁੰਦਾ ਹੈ। ਤੀਜੇ ਨੰਬਰ ਤੇ ਸਾਨੂੰ ਕਿਤੇ ਵੀ ਕੁਝ ਵੀ ਬਾਹਰੋਂ ਅੰਦਰੋਂ ਕੁਝ ਲਿਆਉਣੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਟੈਕਸ ਲਾਉਣਾ ਸ਼ੁਰੂ ਕਰ ਦੇਣਗੇ ਜੀ।
ਅੱਧੇ ਘੰਟੇ ਚ।
ਸਾਨੂੰ ਤੀਜੇ ਦਿਨੋਂ ਜੇ ਕੋਈ ਮਾੜਾ ਜਿਹਾ ਇੱਟ ਲਾਉਂਦਾ ਹੈ ਤਾਂ ਕਹਿ ਦਿੰਦੇ ਆ ਨਕਸ਼ਾ ਪਾਸ ਕਰਾਓ ਜੀ, ਸਾਥੋਂ ਨਕਸ਼ੇ ਖਾਤਰ ਸਪੈਸ਼ਲ ਪੈਸੇ ਲੈਂਦੇ ਆ ਜੀ। ਕਹਿੰਦਾ ਭਾਵ ਇਹਦੇ ਨੁਕਸ ਹੀ ਨੁਕਸ ਹੈ ਜੀ।
2 ਵਜੇ ਆ ਜਾਓ, ਸਹੀ 2।
ਨਗਰ ਪੰਚਾਇਤ ਤੁੜਵਾ ਕੇ ਗ੍ਰਾਮ ਪੰਚਾਇਤ ਬਣਾਉਣਾ ਚਾਹੁੰਦੇ ਹਾਂ ਕੋਟ ਸ਼ਮੀਰ ਦੇ।
ਅੱਛਾ।
ਹਾਂਜੀ, ਇਹਦੇ ਨਾਲ ਜਿਹੜੇ ਗਰੀਬਾਂ ਨੂੰ ਨਰੇਗਾ ਦੀ ਪਾਲਿਸੀ ਚੱਲ ਪਊਗੀ ਜੀ ਦੁਬਾਰਾ, ਤੇ ਜਿਹੜੇ ਟੈਕਸ ਟੁਕਸ ਜ਼ਿਆਦਾ ਪੈਂਦੇ ਆ ਜੀ, ਇਹਨਾਂ ਤੋਂ ਬਚਤ ਹੋ ਜਾਊਗੀ।
ਕੋਈ ਆਪਸੀ ਤਾਂ ਨਹੀਂ ਤੁਹਾਡਾ ਕੋਈ ਚੱਕਰ ਕੋਈ ਰੌਲਾ?
ਨਹੀਂ, ਪੋਲੀਟੀਕਲੀ ਕੋਈ ਇਹਦਾ ਇਸ਼ੂ ਨਹੀਂਗਾ ਜੀ। ਇਹ ਤਾਂ 98% ਆਮ ਲੋਕ ਨਾਲ।
ਕਿੰਨੇ ਕ ਮੈਂਬਰ ਆ ਪੰਚਾਇਤ ਦੇ?
ਪੰਚਾਇਤ ਦੇ ਟੋਟਲ ਮੈਂਬਰਾਂ ਦੇ ਸਾਈਨ ਆ ਜੀ, ਆ ਦੇਖੋ ਤੁਹਾਨੂੰ।
ਨਗਰ ਪੰਚਾਇਤ ਨਾਲ ਹੈ ਜੀ, ਸਾਬਕਾ ਪੰਚਾਇਤ ਮੈਂਬਰ ਵੀ, ਸਰਪੰਚ ਵੀ।
ਨਗਰ ਪੰਚਾਇਤ ਬਣਾਉਣਾ ਚਾਹੁੰਦੇ ਹੋ?
ਨਹੀਂ ਜੀ, ਨਹੀਂ, ਤੁੜਾਉਣਾ ਚਾਹੁੰਦੇ ਆ ਜੀ, ਗ੍ਰਾਮ ਪੰਚਾਇਤ ਬਣਾਉਣਾ ਚਾਹੁੰਦੇ ਆ, ਜਿਹਦੇ ਕਾਰਨ ਗ੍ਰਾਮ ਪੰਚਾਇਤ ਹੋਣ ਦੇ ਹੁੰਦੇ ਹੋਏ ਸਾਡੇ ਪਿੰਡ ਦੀ ਨਰੇਗਾ ਸਕੀਮ ਚੱਲਦੀ ਸੀ, ਜਿਹਦੇ ਵਿੱਚ ਕਮਜ਼ੋਰਾ ਭਾਈਚਾਰਾ ਸਾਡਾ ਰੋਟੀ ਵੋਟੀ ਚੱਲਦੀ ਸੀਗੀ। ਉਹਦੇ ਕਾਰਨ ਨਗਰ ਪੰਚਾਇਤ ਬਣਨ ਕਾਰਨ ਉਹ ਭੰਗ ਹੋ ਗਈ ਜੀ, ਉਹਨਾਂ ਦੀ ਰੋਜੀ ਰੋਟੀ ਖਤਮ ਹੋ ਗਈ।
ਨਗਰ ਪੰਚਾਇਤ ਤੁਹਾਡੇ ਕੋਲੇ ਹੁਣ ਬਹੁਮਤ ਕਿਹਦਾ ਹੈਗਾ ਇਸ?
ਹਾਂਜੀ, ਨਗਰ ਪੰਚਾਇਤ ਕਰਕੇ। ਸਾਡੇ ਕੋਲੇ ਜੀ ਜਿੰਨੇ ਵੀ ਪੁਰਾਣੇ ਸਰਪੰਚ ਨੇ, ਜਿੰਨੇ ਪੰਚਾਇਤ ਮੈਂਬਰ, ਲੰਬਰਦਾਰ, ਮੌਜੂਦਾ ਐਮਸੀ, ਸਾਬਕਾ ਐਮਸੀ, ਸਾਰੇ ਸਾਡੇ ਨਾਲ ਹੈ ਜੀ। 98% ਨਗਰ ਨਿਵਾਸੀ ਸਾਡੇ ਨਾਲ ਹੈ ਜੀ।
ਤੁਹਾਡੇ ਕੋਲੇ ਆ ਜਿਹੜੇ ਦਸਤਖਤ ਹੈਗੇ ਆ, ਇਹ ਕੌਣ ਬੰਦੇ ਆ ਜਿਹੜੇ ਇਹ?
ਇਹ ਮੌਜੂਦਾ ਐਮਸੀ ਹੈ ਜੀ।
ਸਾਰੇ ਮੌਜੂਦਾ?
ਹਾਂਜੀ, ਤੇ ਬਾਕੀ ਸਾਡੇ ਕੋਲੇ 10 ਸਫਿਆਂ ਦਾ ਨਗਰ ਨਿਵਾਸੀਆਂ ਦੇ ਦਸਤਖਤ ਵੀ ਹੈਗੇ ਜੀ।
ਦਸਤਖਤ ਹੈ।
ਹਾਂਜੀ।
ਕੀ ਤੁਸੀਂ ਸਿਰਫ ਟੈਕਸ ਦੇ ਕਰਕੇ ਕਰ ਰਹੇ ਹੋ ਇਹ ਕਿ ਕੋਈ ਹੋਰ ਵੀ?
ਨਹੀਂ ਜੀ, ਬਹੁਤ ਵੱਡਾ ਦੁੱਖ ਹੈ ਜੀ, ਬਹੁਤ ਵੱਡੇ ਦੁੱਖ ਹੈ ਜੀ, ਕਿਉਂਕਿ ਪਹਿਲਾਂ ਤਾਂ ਭਾਈਚਾਰਾ ਖਤਮ ਹੁੰਦਾ ਜੀ। ਸ਼ਹਿਰ ਦੇ ਵਿੱਚ ਲਾਓ ਹੁਣ ਜੀ, ਉਤਲਾ ਬੰਦਾ ਮੰਜ਼ਿਲ ਵਾਲਾ ਥੱਲੜੀ ਮੰਜ਼ਿਲ ਨੂੰ ਨਹੀਂ ਜਾਣਦਾ, ਕੋਈ ਕਿਸੇ ਨੂੰ ਵੱਢੀ ਟੁੱਕੀ ਜਾਂਦਾ, ਕੋਈ ਕਿਸੇ ਨੂੰ ਛੁਡਾਉਂਦਾ ਨਹੀਂ। ਸਾਡੇ ਨਗਰ ਦੇ ਵਿੱਚ ਪਿੰਡਾਂ ਦੇ ਵਿੱਚ ਜਿੱਥੇ ਮਾੜੀ ਜਿਹੀ ਵੀ ਕੋਈ ਗੜਬੜ ਹੋ ਗਈ, ਕੋਈ ਲੜਕਾ ਲਗਾੜਾ ਆਦਮੀ ਚਾਰ ਵਾਰੀ ਗੇੜੇ ਦੇ ਗਿਆ, ਉਹਦੇ ਬਜ਼ੁਰਗ ਬੈਠੇ ਕਹਿ ਜਾਂਦੇ, ਕਾਕਾ ਕਿੱਧਰ ਜਾਂਦਾ ਭਾਈ, ਕਿਵੇਂ ਫਿਰਦਾ ਗੇੜੇ ਦਿੰਦਾ। ਇਸ ਕਰਕੇ ਪੰਚਾਇਤ ਅੱਗਾ ਨਜ਼ਾਰਾ ਨਹੀਂ ਜੀ। ਗ੍ਰਾਮ ਪੰਚਾਇਤ ਤਾਂ ਇਹ ਅਮੀਰ ਲੋਕਾਂ ਦੇ ਸੋਚੇ ਹੈ ਜੀ। ਅਮੀਰ ਲੋਕ, ਸਿਆਸੀ ਲੋਕ ਲਾ ਲਓ, ਵੱਡੇ ਧਨਾਢ ਲੋਕ ਲਾ ਲਓ, ਉਹ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਆ ਵੀ ਇਹਨਾਂ ਦਾ ਭਾਈਚਾਰਾ ਨਾ ਰਹੇ ਜੀ। ਇਸੇ ਕਰਕੇ ਉਹ ਗ੍ਰਾਮ ਪੰਚਾਇਤਾਂ ਨੂੰ ਭੰਗ ਕਰਕੇ ਨਗਰ ਪੰਚਾਇਤਾਂ ਬਣਾਉਂਦੇ ਆ ਜੀ।
ਅੱਛਾ, ਆਪਾਂ ਹੁਣ ਨਗਰ ਪੰਚਾਇਤ ਚਾਹੁੰਦੇ ਹਾਂ?
ਹਾਂਜੀ, ਅਸੀਂ ਨਗਰ ਪੰਚਾਇਤ ਚਾਹੁੰਦੇ।
ਕਿੰਨੀ ਆਬਾਦੀ ਹੈ ਇਸ ਕੋਟ ਸ਼ਮੀਰ ਦੀ?
ਕੋਟ ਨਗਰ ਪੰਚਾਇਤ
ਨਗਰ ਪੰਚਾਇਤ ਨਹੀਂ, ਗ੍ਰਾਮ ਪੰਚਾਇਤ ਚਾਹੁੰਦੇ, ਨਗਰ ਪੰਚਾਇਤਾਂ ਭੰਗ ਕਰਨੀ।
ਨਹੀਂ ਜੀ, ਗ੍ਰਾਮ ਪੰਚਾਇਤ ਚਾਹੁੰਦੇ ਆ, ਨਗਰ ਪੰਚਾਇਤ ਭੰਗ ਕਰਨੀ ਚਾਹੁੰਦੇ ਆ ਜੀ।
ਨਗਰ ਪੰਚਾਇਤ ਨੂੰ।
ਇਹ ਨਗਰ ਪੰਚਾਇਤ ਬਣਨ ਦੀ ਵੀ ਇੱਥੇ ਵੋਟ ਪੂਰੀ ਹੈ ਨਹੀਂ ਜੀ।
ਅੱਛਾ, ਹੁਣ ਨਗਰ ਪੰਚਾਇਤ ਹੀ ਚਾਹੁੰਦੇ ਹੋ ਵੀ ਤੁਸੀਂ ਭੰਗ ਕਰਨੀ ਹੈ?
ਹਾਂਜੀ, ਅਸੀਂ ਨਗਰ ਪੰਚਾਇਤ ਭੰਗ ਕਰਾਉਣ ਦੇ ਹੱਕ 'ਚ ਹਾਂ ਜੀ।
ਅੱਛਾ, ਗ੍ਰਾਮ ਪੰਚਾਇਤ ਬਣਾਉਣਾ ਚਾਹੁੰਦੇ।
ਹਾਂਜੀ, ਗ੍ਰਾਮ ਪੰਚਾਇਤ ਦੇ ਹੱਕ 'ਚ ਹਾਂ ਜੀ।
ਕੀ ਨਾਮ ਆਪਣਾ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ।
ਇੱਧਰ
ਤਾਂ ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਪੰਚਾਇਤ ਹੈ, ਨਗਰ ਪੰਚਾਇਤ ਭੰਗ ਕਿਉਂ ਕਰਾਉਣਾ ਚਾਹੁੰਦੇ ਹੋ?
ਇਹ ਨਰੇਸ਼ ਜੀ, ਨਗਰ ਪੰਚਾਇਤ ਭੰਗ ਕਰਾਉਣ ਦੇ ਤਾਂ ਬਹੁਤ ਕਾਰਨ ਆ ਜੀ। ਜਿਹੜਾ ਪਹਿਲਾ ਵੱਡਾ ਕਾਰਨ ਆ ਜੀ ਵੀ ਜਿਹੜੀ ਨਰੇਗਾ ਜੀ, ਉਹ ਸਾਡੇ ਬੰਦ ਹੋ ਗਈ ਜੀ। ਜਿੰਨੇ ਨਰੇਗਾ ਦੇ ਫੰਡ ਸੀਗੇ ਜੀ, ਉਹ ਬੰਦ ਹੋ ਗਏ, ਮਜ਼ਦੂਰਾਂ ਨੂੰ ਜਿਹੜਾ ਉਹਨਾਂ ਦਾ ਰੁਜ਼ਗਾਰ ਨਹੀਂ ਮਿਲ ਰਿਹਾ ਜੀ। ਜਿਹੜੀ ਦੂਜੀ ਗੱਲ ਹੈ ਜੀ, ਇਹ ਸਾਨੂੰ ਜਿਹੜੇ ਪ੍ਰੋਪਰਟੀ ਟੈਕਸ ਹੈ ਜੀ, ਉਹਦੇ 'ਚ ਵਾਧਾ ਹੋਇਆ। ਹੁਣ ਪਿਛਲੇ ਦਿਨੀ ਤੁਸੀਂ ਦੇਖਿਆ ਹੀ ਹੈ ਜੀ, ਸਰਕਾਰ ਨੇ 5% ਦਾ ਇੱਕਦਮ ਵਾਧਾ ਕੀਤਾ ਤੇ ਉਹ ਅਸੀਂ ਆਉਣ ਵਾਲੇ ਸਮੇਂ ਨੂੰ ਤਾਂ ਫਿਰ ਅਸੀਂ ਦੇਖ ਕੇ ਕਹਿ ਸਕਦੇ ਹਾਂ ਵੀ ਇਹਦਾ ਜਿਹੜਾ ਵਾਧਾ ਜਿਹੜੇ ਪਿੰਡ ਦੇ ਲੋਕ ਆ ਉਹ ਨਹੀਂ ਅਫੋਰਡ ਕਰਦੇ ਜੀ, ਨਾ ਹੀ ਉਹਨਾਂ ਤੋਂ ਇਹ ਭਰਿਆ ਜਾਵੇ।
ਮਤਲਬ ਟੈਕਸ ਮਤਲਬ ਸਾਰਾ ਟੈਕਸ
ਹਾਂ, ਟੈਕਸਾਂ ਦੀ ਵੱਡੀ ਭਰਮਾਰ ਆ ਜੀ। ਕੋਈ ਮਕਾਨ ਬਣਾਉਣੇ ਆ ਤਾਂ ਤੁਹਾਨੂੰ ਪਤਾ ਉਹਦਾ ਨਕਸ਼ਾ ਪਾਸ ਚਾਹੀਦਾ ਤੇ ਉਹਦੇ ਸਾਨੂੰ ਟੈਕਸ ਭਰਨੇ ਪੈਂਦੇ ਆ ਜੀ। ਜਿਹੜੇ ਤੀਜੀ ਗੱਲ ਹੈ ਜੀ, ਰਿਜ਼ਰਵੇਸ਼ਨ ਦਾ ਕੋਟਾ ਜਿਵੇਂ ਲਾ ਲਓ ਜੀ, ਬੱਚਿਆਂ ਨੂੰ ਪਲੱਸ 2 ਤੋਂ ਬਾਅਦ ਕੋਈ ਕਾਲਜ ਐਡਮਿਸ਼ਨ ਲੈਂਦਾ ਜੀ, ਉਹਦਾ ਰੂਰਲ ਦਾ 5% ਕੋਟਾ ਹੁੰਦਾ ਜੀ। ਨਗਰ ਪੰਚਾਇਤ ਬਣਨ ਕਰਕੇ ਉਹ ਖਤਮ ਹੈ ਜੀ, ਉਹ ਨਹੀਂ ਅਸੀਂ ਕਰ ਸਕਦੇ। ਹੋਰ ਤੁਸੀਂ ਲਾ ਲਓ ਜੀ ਵੀ ਜਿਹੜਾ ਸਿਸਟਮ ਹੈ ਪਿੰਡ ਦਾ ਹੀ ਲਾ ਲਓ ਜੀ, ਉਹਦੇ ਵਿੱਚ ਕੀ ਹੈ, ਪਿੰਡ ਵਾਸੀ ਨੇ ਜਦੋਂ ਇਹ ਨੋਟੀਫਾਈ ਹੋਈ ਹੈ ਜੀ 2013 ਵਿੱਚ, ਉਦੋਂ ਵੀ ਵਿਰੋਧ ਕੀਤਾ ਸੀ, ਇਹ ਸਾਰੇ ਖੜੇ ਹੀ ਹੈ ਜੀ, ਤੇ ਉਸ ਤੋਂ ਬਾਅਦ ਨਹੀਂ ਸੁਣੀ ਗਈ। ਹੁਣ ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਜੀ ਸਾਡੀ ਵੀ ਜਿਹੜੀ ਇਹਦੀ ਬਣਦੀ ਕਾਰਵਾਈ ਹੈ ਜੀ ਅਗਲੀ, ਇਹ ਅਸੀਂ ਜਿਹੜੀ ਨਗਰ ਪੰਚਾਇਤ ਹੈ ਜੀ ਉਹਨੂੰ ਤੋੜ ਕੇ ਇੱਥੇ ਗ੍ਰਾਮ ਪੰਚਾਇਤ ਬਣੇ ਜੀ, ਦੀ ਸਰਪੰਚ ਦੀ ਇਲੈਕਸ਼ਨ ਹੋਵੇ ਜੀ।
ਜਿਹੜਾ ਬਹੁਮਤ ਹੈਗਾ ਉਹ ਕਿਹਦਾ? ਕੋਈ ਪਾਰਟੀ ਸੰਬੰਧ ਵੀ ਹੈਗਾ ਆਮ ਆਦਮੀ ਪਾਰਟੀ ਦਾ?
ਨਹੀਂ ਨਹੀਂ ਜੀ, ਪਾਰਟੀ ਦਾ ਇਹਦੇ 'ਚ ਕੋਈ ਹੈ ਨਹੀਂ ਜੀ, ਇਹ ਪਿੰਡ ਦਾ ਮਸਲਾ ਜੀ ਸਾਰਾ। ਪਿੰਡ ਦੇ ਵਾਸੀ ਸਾਰੇ ਸਹਿਮਤ ਆ ਜੀ, ਇਹ ਸਾਰਾ ਹੈਗੇ ਆ ਜੀ, ਸਾਰੇ ਯੂਨੀਅਨ ਵਾਲੇ ਬੰਦੇ, ਆਪਣੇ ਪ੍ਰਧਾਨ ਜੀ ਖੜੇ ਆ ਸਾਰੇ ਆ, ਕੋਈ ਇਹਦੇ 'ਚ ਨਹੀਂ ਪਾਰਟੀ ਬਾਜੀ ਨਹੀਂ, ਸਾਰੇ ਪਾਰਟੀਆਂ ਦੇ ਬੰਦੇ ਆ ਜੀ ਅਸੀਂ ਅੱਡੋ ਅੱਡ
ਆਮ ਆਦਮੀ ਪਾਰਟੀ ਵੱਲੋਂ ਵੀ ਨਾਲ।
ਡੀਸੀ ਨੂੰ ਤੁਸੀਂ ਮੰਗ ਪੱਤਰ ਦਿੱਤਾ, ਡੀਸੀ ਸਾਹਿਬ ਨੂੰ ਕੀ ਵਿਸ਼ਵਾਸ ਦਵਾਇਆ?
ਦੇ। ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਜੀ, ਪਰ ਅਸੀਂ ਤਾਂ ਇਹ ਕਾਰਵਾਈ ਮੰਗਦੇ ਆ ਜੀ ਵੀ ਜਿਹੜੀ ਇਹਦਾ ਅਗਲਾ ਕੋਈ ਕਾਰਵਾਈ ਆ ਉਹਨੂੰ ਆਰੰਭ ਕਰਨ ਜੀ, ਉਹਨੂੰ ਆਰੰਭ ਕਰਕੇ ਜਿਹੜਾ ਸਾਡਾ ਹੈਗਾ ਨਗਰ ਪੰਚਾਇਤ ਨੂੰ ਤੋੜ ਕੇ ਸਾਡੇ ਗ੍ਰਾਮ ਪੰਚਾਇਤ ਦਾ ਜਿਹੜਾ ਨੋਟੀਫਿਕੇਸ਼ਨ ਕੀਤਾ ਜਾਵੇ ਜੀ।
ਅੱਛਾ, ਮਤਲਬ ਜਿਹੜਾ ਨਗਰ ਪੰਚਾਇਤ ਬਣਨ ਨਾਲ ਨੁਕਸਾਨ ਆ, ਪਿੰਡ ਦੇ ਵਿੱਚ ਨੁਕਸਾਨ ਹੀ ਨੁਕਸਾਨ ਹੈ ਇਹਦੇ ਵਿੱਚ, ਇਹਦੇ ਫਾਇਦਾ?
ਹਾਂਜੀ ਹਾਂਜੀ, ਪ੍ਰੋਪਰਟੀ ਟੈਕਸ ਲਾ ਲਓ, ਰਿਜ਼ਰਵੇਸ਼ਨ ਵਾਲਾ ਲਾ ਲਓ, ਨਰੇਗਾ ਬੰਦ ਹੋ ਗਈ ਜੀ, ਨੁਕਸਾਨ ਵੱਡੇ ਨੁਕਸਾਨ ਆ ਜੀ।
ਹਾਂ,
ਆਉਣ ਵਾਲੇ ਸਮੇਂ 'ਚ ਹੋਰ ਵਧਣਗੇ ਜੀ ਟੈਕਸ।
ਪੱਕੇ ਖਾਲਾ ਨਗਰ।
ਆਹ ਆਧਾਰ ਨਹੀਂ ਆ ਜੀ, ਹਜੇ ਆਉਣ ਵਾਲੇ 10 ਦਿਨ ਨਹੀਂ ਹੋਏ ਜੀ, ਆ 5% ਟੈਕਸ ਦਾ ਫੇਰ ਵਾਧਾ ਕਰਤਾ ਜੀ, ਸ਼ਹਿਰੀ ਖੇਤਰ 'ਚ ਆ ਜਾਂਦੇ ਜੀ।
ਕੋਟ ਸ਼ਮੀਰ ਤੋਂ ਕਿੰਨੇ ਕਿਲੋਮੀਟਰ ਹੈ?
ਬਠਿੰਡੇ ਤੋਂ ਜੀ, ਬਠਿੰਡੇ ਤੋਂ ਇਹ 12 ਕਿਲੋਮੀਟਰ ਹੈ ਜੀ। 12 ਕਿਲੋਮੀਟਰ ਹੈ।
ਇਹ ਆਪਣਾ ਨਗਰ ਨਿਗਮ ਦੇ ਵਿੱਚ ਆ ਗਿਆ, ਪਿੰਡ ਆ ਗਿਆ?
ਨਹੀਂ ਨਹੀਂ ਜੀ, ਇਹ ਨਗਰ ਪੰਚਾਇਤ ਹੈ ਜੀ, ਹਜੇ ਸੀ ਕਲਾਸੀਫਿਕੇਸ਼ਨ ਹੈ ਇਹਦੀ। ਹਾਂਜੀ ਹਾਂਜੀ।
ਤਾਂ ਬਿਲਕੁਲ ਪਿੰਡ ਦੇ ਜਿਹੜੇ ਵਾਸੀ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਵਿਸ਼ਵਾਸ ਵੀ ਜਤਾਇਆ। ਤਾਂ ਬਿਲਕੁਲ ਨਗਰ ਪੰਚਾਇਤ ਹੈ ਜਿਹੜੀ, ਨਗਰ ਪੰਚਾਇਤ ਦਾ ਹੈਗਾ ਘਾਟਾ ਹੀ ਘਾਟਾ। ਸਾਨੂੰ ਇੱਥੇ ਨਰੇਗਾ ਉਹ ਬੰਦ ਹੋ ਗਈ ਤੇ ਜਿਹੜੇ ਹੋਰ ਪ੍ਰਾਪਰਟੀ ਟੈਕਸ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਧ ਸਕਦੇ ਆ, ਕਿਉਂਕਿ 5% ਆ ਜਿਹੜੇ ਸਰਕਾਰ ਨੇ ਵਧਾਤੇ ਤੇ ਇਹੀ ਖਾਸਾ ਜਿਹੜਾ ਹੈਗਾ ਪਿੰਡ ਦੇ ਲੋਕਾਂ ਨੂੰ ਵੀ ਹੋਰ ਵੱਧ ਸਕਦਾ ਤੇ ਸਾਡੇ ਜਿਹੜੇ ਆਮ ਲੋਕ ਆ, ਗਰੀਬ ਲੋਕ ਆ, ਜ਼ਰੂਰਤਮੰਦ ਪਰਿਵਾਰ ਆ, ਉਹਨਾਂ ਦਾ ਰੁਜ਼ਗਾਰ ਵੀ ਖੋਇਆ ਜਾ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਗ੍ਰਾਮ ਪੰਚਾਇਤ ਹੀ ਬਣੇ। ਤਾਂ ਪਿੰਡ ਦੇ ਲੋਕ ਆ ਜਿਹੜੇ ਇਕੱਠੇ ਹੋਏ ਆ, ਤਾਂ ਅੱਜ ਸਾਰੇ ਇਕੱਠਿਆਂ ਨੇ ਇਹੀ ਮਤਾ ਜਿਹੜਾ ਪਾਇਆ ਵੀ ਇਹ ਦਸਤਖਤ ਵੀ ਆ ਲੋਕਾਂ ਦੇ, ਸਿਗਨੇਚਰ ਵੀ ਆ ਮੋਤਬਰ ਬੰਦਿਆਂ ਦੇ, ਵੀ ਇਹ ਨਗਰ ਪੰਚਾਇਤ ਆ ਜਿਹੜੀ ਉਹ ਨਹੀਂ ਹੋਣੀ ਚਾਹੀਦੀ, ਭੰਗ ਹੋਣੀ ਚਾਹੀਦੀ ਹੈ, ਗ੍ਰਾਮ ਪੰਚਾਇਤ ਆ ਜਿਹੜੀ ਬਣਨੀ ਚਾਹੀਦੀ ਹੈ। ਤੇ ਪਿੰਡ ਦੇ ਵਾਸੀ ਇਸ ਤੋਂ ਪਹਿਲਾਂ ਇਕੱਠ ਵੀ ਰੱਖਿਆ ਗਿਆ ਸੀ, ਉਹਦੇ ਵਿੱਚ ਵੀ ਬਹੁਮਤ ਮਿਲਿਆ। ਤਾਂ ਜਿੱਥੇ ਪਿੰਡ ਦੇ ਲੋਕ ਚਾਹਣ ਹੋਣਾ ਉਹੀ ਚਾਹੀਦਾ। ਜਿਹੜੇ ਲੋਕ ਮੋਤਬਰ ਬੰਦੇ ਅੱਜ ਇਕੱਠੇ ਹੋਏ ਆ, ਯੂਨੀਅਨ ਦੇ ਬੰਦੇ ਆ, ਕਿਸਾਨ ਯੂਨੀਅਨ ਤੋਂ ਵੀ ਆਏ ਆ ਲੋਕ ਇਕੱਠੇ ਹੋ ਕੇ, ਤਾਂ ਡੀਸੀ ਸਾਹਿਬ ਤੋਂ ਵੀ ਮੰਗ ਕੀਤੀ ਹੈ, ਤਾਂ ਜ਼ਰੂਰ ਡੀਸੀ ਸਾਹਿਬ ਇਹ ਜਿਹੜਾ ਮਸਲਾ ਹੈਗਾ ਇਹ ਜ਼ਰੂਰ ਹੱਲ ਕਰਨਗੇ। ਤਾਂ ਇੱਕ ਵਾਰੀ ਤੁਹਾਨੂੰ
ਅੱਛਾ ਚੱਲੀ ਜਾਂਦਾ।
ਆ ਜਾ ਬਾਈ ਅੱਗੇ ਆ ਜਾ।
ਆ ਜਾ ਕੁਲਵੰਤ।
ਬਾਈ ਸਾਡਾ 10 ਦਿਨ ਤੋਂ, ਮੇਰਾ ਨਾਂ ਕੁਲਵੰਤ ਸਿੰਘ ਹੈ ਜੀ, ਪਿੰਡ ਕੋਟਸ਼ਮੀਰ ਹੈ ਜੀ। 10 ਦਿਨ ਤੋਂ ਪਿਛਲੇ ਤੋਂ ਸਾਡਾ ਸ਼ਾਂਤਮਈ ਧਰਨਾ ਚੱਲ ਰਿਹਾ ਜੀ, ਕੋਟਸ਼ਮੀਰ ਪਿੰਡ ਹੀ ਚੱਲ ਰਿਹਾ, ਨਗਰ ਦਫ਼ਤਰ ਦੇ ਸਾਹਮਣੇ ਚੱਲ ਰਿਹਾ ਜੀ। ਅਸੀਂ ਉੱਥੇ ਕੋਈ ਜਾਨੀ ਨੁਕਸਾਨ ਨਹੀਂ ਪਹੁੰਚਾ ਰਹੇ, ਸਿਰਫ ਸ਼ਾਂਤਮਈ ਧਰਨਾ ਚੱਲ ਰਿਹਾ। ਸਾਡਾ ਜਿਹੜਾ ਖਿੱਤਾ ਜੀ ਪਿੰਡ ਕੋਟਸ਼ਮੀਰ ਹੈ, ਉਹ ਖੇਤੀਬਾੜੀ ਨਾਲ ਸੰਬੰਧਿਤ ਹੈ ਜੀ, ਤੇ ਜਿਹੜੇ ਸਾਡੇ ਤੇ ਫਾਲਤੂ ਟੈਕਸ ਪੈ ਰਹੇ ਆ, ਇਹਨਾਂ ਨੂੰ ਅਸੀਂ ਖੇਤੀ ਨਾਲ ਸੰਬੰਧਿਤ ਹੋਣ ਕਰਕੇ ਜਾਂ ਛੋਟੇ ਉਦਯੋਗ ਹੋਣ ਕਰਕੇ, ਛੋਟੀਆਂ ਦੁਕਾਨਾਂ ਹੋਣ ਕਰਕੇ ਅਸੀਂ ਇਹ ਭਰਨ ਦੇ ਯੋਗ ਨਹੀਂ ਹੈਗੇ ਜੀ। ਅਸੀਂ ਆਮ ਪਿੰਡਾਂ ਵਾਲੇ ਆ, ਸਾਡੇ ਕੋਲੇ ਇੰਨੀ ਚੰਗੀ ਪੜ੍ਹਾਈ ਨਹੀਂ ਹੈਗੀ ਵੀ ਸਾਡੇ ਕੋਈ ਇਹੋ ਜਿਹੀ ਸਹੂਲਤ ਨਹੀਂ ਹੈਗੀ ਵੀ ਬੱਚਿਆਂ ਨੂੰ ਵਧੀਆ ਪੜ੍ਹਾਈ ਮਿਲੇ ਉੱਥੇ, ਇਹੋ ਜਿਹਾ ਮਾਹੌਲ ਨਹੀਂ ਹੈਗਾ। ਪਿੰਡਾਂ ਦਾ ਮਾਹੌਲ ਹੋਣ ਕਰਕੇ ਸਾਡਾ ਜਿਹੜਾ 5% ਸਾਡਾ ਜਿਹੜਾ ਕੋਟਾ ਹੈਗਾ ਬੱਚਿਆਂ ਦਾ, ਉਹ ਮਾਰਿਆ ਜਾ ਰਿਹਾ, ਜਿਹਦੇ ਕਰਕੇ ਸਾਡੇ ਬੱਚਿਆਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਖੇਤੀਬਾੜੀ ਨਾਲ ਸੰਬੰਧਿਤ ਹੋਣ ਕਰਕੇ ਸਾਡੇ ਕੋਲ ਇੰਨੇ ਕੋਈ ਜ਼ਿਆਦਾ ਸਹੂਲਤ ਨਹੀਂ ਹੈਗੀ, ਕੋਈ ਪੈਸੇ ਕਮਾਉਣ ਦੇ ਜ਼ਿਆਦਾ ਵੱਡੇ ਸਾਧਨ ਨਹੀਂ ਹੈਗੇ, ਤੇ ਰੋਜੀ ਰੋਟੀ ਕਮਾਉਣ ਵਾਸਤੇ ਸਾਨੂੰ ਖੇਤੀਬਾੜੀ ਨਾਲ ਸੰਬੰਧਿਤ ਸਾਰੇ ਕਿੱਤੇ ਕਰਨੇ ਪੈਂਦੇ ਆ। ਇਸ ਕਰਕੇ ਅਸੀਂ ਟੈਕਸ ਭਰਨ ਤੋਂ ਅਸਮਰੱਥ ਹਾਂ ਜੀ। ਸੋ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਸਾਨੂੰ ਜੀ ਜਿਹੜਾ ਇਹ ਮੁੱਦਾ ਭਖਿਆ ਹੋਇਆ ਇਹਨੂੰ ਸ਼ਾਂਤ ਕੀਤਾ ਜਾਵੇ, ਸਾਡੇ ਜਿਹੜੇ ਮਸਲੇ ਉਹਨਾਂ ਨੂੰ ਹੱਲ ਕੀਤਾ ਜਾਵੇ, ਸਾਡੇ ਗ੍ਰਾਮ ਪੰਚਾਇਤ ਬਣਾਈ ਜਾਵੇ ਜੀ ਨਗਰ ਪੰਚਾਇਤ ਨੂੰ ਭੰਗ ਕਰਕੇ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ, ਤੇ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ, ਸਾਡੀ ਆਵਾਜ਼ ਪੰਜਾਬ ਦੇ ਵਿੱਚ ਪਹੁੰਚਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ।
ਹਰਜੀਤ ਸਿੰਘ। ਅਸੀਂ ਬਾਈ ਜੀ ਇੱਥੇ ਨਗਰ ਪੰਚਾਇਤ ਤੜਵਾ ਕੇ ਤੇ ਗ੍ਰਾਮ ਪੰਚਾਇਤ ਬਣਾਉਣਾ ਚਾਹੁੰਦੇ ਆਂਗੇ।
ਅੱਛਾ।
ਇਹਦੇ ਬਹੁਤ ਸਾਰੇ ਨੁਕਸਾਨ ਹੈਗੇ, ਜਿਵੇਂ ਪਹਿਲਾਂ ਭਰਾਵਾਂ ਨੇ ਦੱਸ ਹੀ ਦਿੱਤੇ ਹੈਗੇ।
ਆ ਜਾ ਨਾਲ।
ਅਸੀਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੇ ਹਾਂਗੇ, ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਨੂੰ ਪਿੰਡ ਹੀ ਰਹਿਣ ਦਿੱਤਾ ਜਾਵੇ। ਇਹ ਸਲੋਗਨ ਅਸੀਂ ਲੈ ਕੇ ਚੱਲੇ ਆਂਗੇ ਤੇ ਜੇਕਰ ਇਹ ਹੁੰਦਾ ਹੈ ਤਾਂ ਅਸੀਂ ਬਹੁਤ ਬਹੁਤ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗੇ।
ਤਾਂ ਬਿਲਕੁਲ ਜੀ, ਸਾਰੇ ਇਹੀ ਕਹਿੰਦੇ ਆ ਜੀ, ਗ੍ਰਾਮ ਪੰਚਾਇਤ ਹੀ ਰਹਿਣ ਦਿੱਤੀ ਜਾਵੇ, ਨਗਰ ਪੰਚਾਇਤ ਨਹੀਂ ਚਾਹੀਦੀ ਸਾਨੂੰ। ਸਾਡੇ ਜਿਹੜੇ ਪਹਿਲਾਂ ਜਿਹੜੇ ਲੋਕ ਦਿਹਾੜੀਆਂਦਾਰ ਵਾਲੇ ਆ, ਨਰੇਗਾ ਵਾਲੇ ਆ, ਉਹਨਾਂ ਦਾ ਕੰਮ ਬੰਦ ਹੋ ਜਾਊਗਾ। ਤਾਂ ਅਸੀਂ ਪਿੰਡ ਨੂੰ ਪਿੰਡ ਹੀ ਰਹਿਣ ਦਿੱਤਾ ਜਾਵੇ, ਸ਼ਹਿਰ ਨਹੀਂ ਚਾਹੀਦਾ ਸਾਨੂੰ। ਤਾਂ ਕਿਉਂਕਿ ਜਿਹੜੇ ਵਿਰਾਸਤ ਆ ਉਹ ਪਿੰਡਾਂ ਦੇ ਵਿੱਚ ਹੀ ਆ। ਲੋਕ ਆ ਜਿਹੜੇ ਪਿੰਡਾਂ ਦੇ ਵਿੱਚ ਅੱਜ ਵੀ ਆ ਜਿਹੜੇ ਬਹੁਤ ਪਿਆਰ ਕਰਦੇ ਆ ਪਿੰਡਾਂ ਦੇ। ਬਿਲਕੁਲ, ਜਿਵੇਂ 8000 ਵੋਟ ਦੱਸੀ ਜਾ ਰਹੀ ਹੈ ਕੋਟ ਸ਼ਮੀਰ ਦੀ, ਦੋ ਪੰਚਾਇਤਾਂ ਦੀ ਵੀ ਗੱਲ ਕੀਤੀ ਜਾ ਰਹੀ ਹੈ, ਉਹ ਬਾਅਦ ਦਾ ਵਿਸ਼ਾ, ਪਰ ਡੀਸੀ ਸਾਹਿਬ ਵੱਲੋਂ ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ ਜਾਊਗਾ। ਤਾਂ ਜੁੜੇ ਰਹੇ ਤੁਸੀਂ Now Punjab ਨਾਲ, ਮੈਂ ਨਰੇਸ਼ ਸ਼ਰਮਾ, ਬਠਿੰਡਾ।
ਨਗਰ ਪੰਚਾਇਤ ਬਣਾਇਆ ਗਿਆ ਕਿਉਂਕਿ ਬਾਕੀ ਪਿੰਡਾਂ 'ਚ ਐਸਸੀ ਸਰਪੰਚ ਦੀ ਵਾਰੀ ਸਾਰੇ ਆ ਗਈ ਤੇ ਸਾਡੇ ਆਈ ਨਹੀਂ। ਉਸ ਵੇਲੇ ਐਸਸੀ ਸਰਪੰਚ ਦੀ ਵਾਰੀ ਆਈ ਸੀ ਤੇ ਕੁਝ ਲੋਕਾਂ ਤੋਂ ਜਰਿਆ ਨਹੀਂ ਗਿਆ ਤੇ ਇਹਨੂੰ ਨਗਰ ਪੰਚਾਇਤ ਬਣਵਾਇਆ ਗਿਆ। ਪਰ ਪਿੰਡ ਦੇ ਕਿਸਾਨ ਤੇ ਮਜ਼ਦੂਰ ਬਹੁਤ ਗਰੀਬ ਨੇ। ਸਾਰੇ ਪਿੰਡ ਚੋਂ ਗਿਣਤੀ ਕਰ ਲਓ ਕਿ 150 ਮੁਲਾਜ਼ਮ ਹੀ ਲੱਗਿਆ ਜਿਹੜੇ ਟੈਕਸ ਭਰ ਸਕਣ, ਤੇ ਇਹ ਵੱਡੇ ਵੱਡੇ ਟੈਕਸ ਹੁਣ ਆ ਰਹੇ ਨੇ ਤੇ ਇਹਦੇ ਨਾਲ ਨਰੇਗਾ ਦਾ ਕਿਸਾਨਾਂ ਮਜ਼ਦੂਰਾਂ
ਤੁਸੀਂ ਕਹਿੰਦੇ 150, ਕਿੰਨੀ ਕੁ ਆਬਾਦੀ ਕਿੰਨੀ ਹੈ?
ਨਹੀਂ, 150 ਮੁਲਾਜ਼ਮ ਨਹੀਂ ਹੈ ਪਿੰਡ ਦੇ ਵਿੱਚੋਂ।
ਇਹ ਦੱਸਿਆ।
ਹਾਂਜੀ।
ਆਬਾਦੀ ਟੋਟਲ?
ਹਾਂ, ਕੁੱਲ 8,500 ਵੋਟ ਹੈ ਤੇ 10,000 ਵੋਟ ਹੈ ਜਿਹੜੀ ਨਗਰ ਪੰਚਾਇਤ ਬਣਨ ਨੂੰ ਚਾਹੀਦੀ ਹੈ। 1000 ਵੋਟ ਜਿਹੜੇ ਟੀਕੇ ਲਾ ਕੇ ਜਾਂ ਹੋਰ ਮਰ ਗਏ, ਘਟ ਗਈ ਹੈ। ਉਹਦੇ ਵਿੱਚੋਂ ਵੀ 2700 ਵੋਟ ਹੈ ਜਿਹੜੀ ਆਪਣੀ ਨਗਰ ਪੰਚਾਇਤ ਹੈ ਉਹਦੀ ਹੱਦ ਤੋਂ ਬਾਹਰ ਬੋਕਸ ਬਣਾਈ ਗਈ ਹੈ। ਜੇ ਆਪਣੇ ਮਹਿਤੇ ਦੀ ਹੱਦ ਤੇ, ਸ਼ੇਰਗੜ੍ਹ ਦੀ ਹੱਦ ਤੇ ਜਾਂ ਤੁੰਗਵਾਲੀ ਦੀ ਹੱਦ ਤੇ ਬੈਠੇ ਆ ਲੋਕ, ਤੇ ਵੋਟ ਤਾਂ ਇਹਦੇ 3-4 ਹਜ਼ਾਰ ਹੀ ਹੈ ਜਿਹੜੀ ਹੋਰ ਕੋਰਮ ਨੂੰ ਡਾਊਨ ਕਰਦੀ, ਸਰਪੰਚ ਤੋਂ ਵੀ ਘੱਟ ਵੋਟ ਹੈ ਜੀ। ਤੇ ਇੱਕ ਲਿਫਾਫਾ ਜਿਹਾ ਬਣਾ ਕੇ ਖੜੀ ਕੀਤੀ ਗਈ ਨਗਰ ਪੰਚਾਇਤ, ਤੇ ਇਹਦੇ ਨਾਲ ਜਿਹੜਾ ਨਰੇਗਾ ਗਿਆ 5000 ਮਜ਼ਦੂਰ ਦਾ, ਉਹਨਾਂ ਦੇ ਬੱਚਿਆਂ ਦੀ ਰੋਜੀ ਰੋਟੀ ਖੁੱਸੀ ਹੈ ਤੇ ਉਹਨਾਂ ਦਾ ਨੁਕਸਾਨ ਬਹੁਤ ਵੱਡਾ ਹੋਇਆ ਹੈ। ਉੱਥੇ ਕਿਸਾਨ ਦਾ ਵੀ ਨਰੇਗਾ ਗਿਆ ਨਾਲ, ਪਰ ਜਿਹੜੇ ਕਿਸਾਨ 10 ਬੰਦੇ ਇਕੱਠੇ ਹੋ ਕੇ ਆਧਾਰ ਕਾਰਡ ਤੇ ਸਬਸਿਡੀ ਜਿਹੜੀਆਂ ਉਹ ਛੰਦ ਹੈ ਜਿਹੜੇ ਟਰੈਕਟਰਾਂ ਦੇ ਲੈਂਦੇ ਆ, ਤੇ ਉਹਦੇ ਨਾਲ ਵੀ ਲਾਲ ਲਕੀਰ ਵੱਜ ਜਾਵੇ ਬੰਦ।